ਅਠਾਰਾਂ ਉੱਨੀ ਦੇ ਵਿੱਚ ਇਹ ਲੜਕੀ ਜਿਹੜੀ ਕੈਨੇਡਾ ਜਾਂਦੀ ਆ ਆਪਦੀ ਪਲੱਸ ਟੂ ਦੀ ਪੜ੍ਹਾਈ ਤੋਂ ਬਾਅਦ। ਐਂਡ ਮੈਂ ਤੁਹਾਨੂੰ ਵਿਕਰਮ ਜੀ ਇਹ ਗੱਲ ਦੱਸਾਂ ਕਿ ਇਹ ਕੁੜੀ ਸਾਬਤ ਸਰੂਪ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਕੇਸਗੀ ਬੰਨ੍ਹਦੀ ਸੀ, ਬਿਲਕੁਲ ਸਾਬਤ ਸਰੂਪ ਸੀ ਇਹ ਲੜਕੀ।
ਅੱਛਾ,
ਲੇਕਿਨ ਕੈਨੇਡਾ ਦੇ ਵਿੱਚ ਜਾ ਕੇ, ਕਿਉਂਕਿ ਬੱਚਿਆਂ ਨੂੰ ਖੁੱਲ੍ਹ ਮਿਲ ਜਾਂਦੀ ਆ, ਨਾ ਉੱਥੇ ਕੋਈ ਮਾਸੀ, ਚਾਚੀ, ਤਾਈ, ਨਾ ਕੋਈ ਰਿਸ਼ਤੇਦਾਰ, ਬਗਾਨਾ ਮੁਲਕ ਹੈ।
ਯਾਨੀ ਕਿ ਰੁਪਿੰਦਰ ਅੰਮ੍ਰਿਤਧਾਰੀ ਸੀਗੀ ਔਰ ਇਹ ਦਮਾਲਾ ਸਜਾਉਂਦੀ ਹੁੰਦੀ ਸੀ।
ਬਿਲਕੁਲ, ਬਿਲਕੁਲ ਸਹੀ ਹੈ ਗੱਲ, ਇਹ ਫੈਕਟ ਹੈ।
ਕੈਨੇਡਾ ਜਾ ਕੇ ਖੰਭ ਆ ਗਏ।
ਉੱਥੇ ਖੰਭ ਆ ਗਏ, ਉੱਥੇ ਜਾ ਕੇ ਉਹ ਬਾਣਾ ਵੀ ਗਾਇਬ ਹੋ ਗਿਆ, ਉਹ ਅੰਮ੍ਰਿਤ ਜਿਹੜਾ ਛਕਿਆ ਸੀ ਉਹ ਵੀ ਗਾਇਬ ਹੋ ਗਿਆ, ਤੇ ਸਰੀਰ ਤੇ ਤੁਸੀਂ ਵੀ ਵੇਖਿਆ ਹੋਣਾ ਫੋਟੋਆਂ 'ਚ ਟੈਟੂ ਬਣੇ ਹੋਏ ਆ, ਲੱਤਾਂ ਤੇ ਟੈਟੂ ਬਣੇ ਹੋਏ ਆ, ਮੋਢਿਆਂ ਤੇ ਟੈਟੂ ਬਣੇ ਹੋਏ ਆ, ਬਾਹਾਂ ਤੇ ਟੈਟੂ ਬਣੇ ਹੋਏ ਆ,
ਲੱਤਾਂ ਦਾ ਤਾਂ ਮੈਨੂੰ ਨਹੀਂ ਪਤਾ, ਪਰ ਇੱਥੇ ਉਹਦੇ ਟੈਟੂ ਨਜ਼ਰ ਆ ਰਿਹਾ, ਉਹਦੇ ਗੁੱਟ ਤੇ ਟੈਟੂ ਨਜ਼ਰ ਆ ਰਿਹਾ।
ਕਿ ਕਾਫੀ, ਹਾਂ ਕਾਫੀ ਕਾਫੀ ਟੈਟੂ ਨੇ, ਅਨੇਕਾਂ ਟੈਟੂ ਨੇ। ਉਹ ਉੱਥੋਂ ਦੇ ਕਲਚਰ 'ਚ ਰੰਗੀ ਗਈ। ਹੁਣ ਉੱਥੇ ਉਹਨੇ ਕੀ ਕੀਤਾ ਕੀ ਨਹੀਂ ਆ, ਉਹ ਆਲ ਟੂਗੇਦਰ ਡਿਫਰੈਂਟ ਸਟੋਰੀ ਆ, ਪਰ ਇਹ ਫੈਕਟ ਹੈ ਕਿ ਇਹ ਮੁੰਡਾ ਮਰਡਰ।